ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਸੰਤਪੁਰੇ ਦੀ ਉਹ ਦਸ਼ਮੇਸ਼ ਕਲੋਨੀ ਦੇ ਜਿਹੜੇ ਵਾਟਰ ਪੰਪ ਨੇ ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਨਹੀਂ ਚੱਲੇ ਸੀਗੇ ਉਹ ਪਿਛਲੇ ਲਗਭਗ 2 ਸਵਾ 2 ਸਾਲ ਦੀ ਕਾਰਗੁਜ਼ਾਰੀ ਜੋ ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਹੁਕਮ ਅਨੁਸਾਰ ਸਾਡੇ ਮੁਹੱਲੇ ਦੇ ਵਿੱਚ ਕੰਪਲੇਂਟ ਸੀ ਸਾਡੇ ਜਿਹੜੇ ਵਾਰਡ ਇੰਚਾਰਜ ਨੇ ਅੱਥੀ ਜਸਪਾਲ ਸਿੰਘ ਜੀ ਬੈਠੇ ਨੇ ਸ਼ੇਖਰ ਕੁਮਾਰ ਜੀ ਨੇ ਉਰੇ ਸੁਖਦੇਵ ਸਿੰਘ ਰਿੰਕੂ ਨੇ ਆਪਣੇ ਆਪਣੇ ਇੰਦਾ ਦਾ ਹਰਵਿੰਦਰ ਸੁਖੀ ਜੀ ਹੈਗੇ ਨੇ ਅਤੇ ਸਾਰੇ ਵੀ ਸਾਥੀ ਇੱਥੇ ਪਹੁੰਚੇ ਹੋਏ ਨੇ ਖਾਸ ਤੌਰ ਤੇ ਜਿਹੜੀ ਉਸ ਦਿਨ ਮੈਂ ਵੀਡੀਓ ਦੇਖੀ ਸਾਡੇ ਮਾਝੋਗ ਕਪੂਰਥਲੇ ਦੇ ਰਾਣਾ ਗੁਰੂ ਜੀ ਨੂੰ ਐਮਐਲਏ ਨੇ ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਕਿ ਇੰਡੀਆ ਨੂੰ ਨਹੀਂ ਪਤਾ ਕਿ ਕਪੂਰਥਲੇ ਦੇ ਵਿੱਚ ਪੰਪ ਕਦੋਂ ਚੱਲੇਗਾ ਤਾਂ ਮੈਂ ਇੱਥੇ ਇੱਕ ਤੁਹਾਨੂੰ ਦਿਖਾਣਾ ਚਾਹਨਾ ਹੈ ਕਿ ਜਿਹੜਾ ਉਹਨਾਂ ਦੀ ਵਰਡਿੰਗ ਇਹ ਸੀਗੀ ਕਿ 27 ਮਹੀਨੇ ਹੋ ਗਏ ਸਰਕਾਰ ਬਣੀ ਨੂੰ ਕਿਸੇ ਨੇ ਕੰਮ ਨਹੀਂ ਕੀਤਾ ਅਤੇ ਉਪਰੋਂ ਹਦਾਇਤ ਹੈਗੀ ਜਾਂ ਸਰਕਾਰ ਦੀ ਕਿ ਲੋਕਾਂ ਦੇ ਕੰਮ ਨਾ ਕਰੋ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰੋ ਤੇ ਤੰਗ ਪ੍ਰੇਸ਼ਾਨ ਕਰੋ ਔਰ ਉਹਨਾਂ ਨੇ ਇੱਕ ਹੋਰ ਟਿੱਪਣੀ ਕੀਤੀ ਸੀਗੀ ਕਿ ਜਿਹੜੀ ਕਾਰਪੋਰੇਸ਼ਨ ਕਮਿਸ਼ਨਰ ਹੈਗੀ ਉਹ ਕੰਮ ਨਹੀਂ ਕਰਦੀ ਮੈਂ ਇੱਥੇ ਉਹਨਾਂ ਨੂੰ ਦਿਖਾਉਣਾ ਚਾਹਨਾ ਕਿ ਐਮਐਲਏ ਸਾਹਿਬ ਸ਼ਾਇਦ ਤੁਹਾਨੂੰ ਨਹੀਂ ਪਤਾ ਕੇ ਕਪੂਰਥਲੇ ਦੇ ਵਿੱਚ ਪਿਛਲੇ 15 ਸਾਲਾਂ ਤੋਂ ਦਸ਼ਮੇਸ਼ ਕਾਨੂੰਨੀ ਸੰਤਪੁਰਾ ਨਰੋਤਮ ਵੀ ਆ ਸਾਰੀਆਂ ਗਲੀਆਂ ਦੇ ਵਿੱਚ ਲੋਕ ਸਿਗੇ ਜਿਹੜੇ ਰਹਿੰਦੇ ਸੀਗੇ ਸੰਗਣਾ ਏਰੀਆ ਹੋਣ ਕਰਕੇ ਪਾਣੀ ਦੀ ਕਮੀ ਸੀ ਤੁਹਾਡੀਆਂ ਸਰਕਾਰਾਂ ਦੇ ਵਿੱਚ ਕਾਉਂਸਲ ਦੇ ਪ੍ਰਧਾਨ ਵੀ ਤੁਹਾਡੇ ਰਹੇ ਨੇ ਕਾਰਪੋਰੇਸ਼ਨ ਨੇ ਵੀ 1 ਸਾਲ ਲੰਘ ਪਾ ਕੰਮ ਕੀਤਾ ਆਪਣੀ ਤੁਹਾਡੀ ਸਰਕਾਰ ਦੇ ਵਿੱਚ ਉਦੋਂ ਇਹ ਕੰਮ ਨਹੀਂ ਚાલુ ਹੋਇਆ ਲੋਕ ਤਰਾ ਤਰਾ ਕਰਕੇ ਹਰ ਸਾਲ ਪਾਣੀ ਦੇ ਵਿੱਚ ਤੇ ਤਰਾ ਤਰਾ ਕਰਦੇ ਸੀਗੇ ਮੈਂ ਦਿਖਾਣਾ ਚਾਹਣਾ ਤੁਹਾਨੂੰ ਇਹ ਜਿਹੜਾ ਇਹ ਵਰਕ ਆਰਡਰ ਹੈਗਾ ਆ ਗੋਇਲ ਜਿਹੜਾ ਟਿਊਬ ਹੈ ਸਟੋਰ ਨਾਪਾ ਨੂੰ ਜਿਹੜਾ ਆਰਡਰ ਦਿੱਤਾ ਗਿਆ ਇਹ ਆਰਡਰ ਦੇ ਵਿੱਚ ਇਹ ਆਰਡਰ ਗਿਆ ਹੋਇਆ ਹੈ 27 10 2022 ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਔਰ ਇੱਕ ਮਤਾ ਪਾਸ ਹੋਇਆ ਸੀ 8 ਨੂੰ 2022 ਨੂੰ ਇਹ ਮਤਾ ਪਾਸ ਇਹ ਹੋਇਆ ਸੀਗਾ ਕਿ 38 ਲੱਖ ਦੇ ਜਿਹੜੇ ਪੰਪ ਹੈਗੇ ਨੇ ਉਹ ਇਸ ਕੰਪਨੀ ਨੂੰ ਜਿਹੜੇ ਕਿ ਬੋਰ ਕਰੇ ਦੇ ਲਈ ਦਿੱਤੇ ਗਏ ਸੀਗੇ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਸੀਗਾ ਤੇ ਇੱਕ ਕ੍ਰੈਡਿਟ ਵਾਰ ਜਿਹੜੀ ਚੱਲਦੀ ਪਈ ਹੈ ਬਹੁਤ ਹੀ ਧਨੋਣੀ ਗੱਲ ਹੈਗੀ ਹੈ ਕਿ ਇਦਾਂ ਨਹੀਂ ਹੋਣਾ ਚਾਹੀਦਾ ਠੀਕ ਹੈ ਤੁਸੀਂ ਕੰਮ ਕਰਦੇ ਹੋ ਜਾਂ ਨਹੀਂ ਕਰਦੇ ਤੁਹਾਨੂੰ ਤੁਹਾਡੇ ਦਿਲ ਨੂੰ ਜਾਂ ਤੁਹਾਡੇ ਪਰਿਵਾਰ ਨੂੰ ਜਿਆਦਾ ਪਤਾ ਹੋਊਗਾ ਜੇ ਤੁਹਾਡੇ ਐਮਸੀ ਤੁਹਾਡਾ ਗੋਨਗਾਨ ਕਰਦੇ ਨੇ ਬਟ ਜੋ ਸਚਾਈ ਹੈਗੀ ਆ ਤੁਹਾਨੂੰ ਛੁਪਾਣੀ ਨਹੀਂ ਚਾਹੀਦੀ ਲੋਕਾਂ ਅੱਗੇ ਇਹ ਜਿਹੜਾ ਕੰਮ ਹੈਗਾ ਬੋਰਿੰਗ ਦਾ ਔਰ ਪੰਪ ਵਾਟਰ ਪੰਪ ਲਗਾਉਂਦਾ ਜਿੰਨੇ ਵੀ ਸਾਡੇ ਉਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਉਹ ਜਿਹੜੇ ਬੋਰਡਿੰਗ ਚਾਰਜ ਨੇ ਉਹਨਾਂ ਦੀ ਮੈਨੋਂ ਸ਼ਬਾਸੀ ਦਵਾਂਗਾ ਕਿ ਉਹਨਾਂ ਨੇ ਇਹ ਮੁੱਦਾ ਚੱਕਿਆ ਤੇ ਕਾਰਪੋਰੇਸ਼ਨ ਦੇ ਵਿੱਚ ਕੰਮ ਹੋਇਆ ਜਦ ਕਿ ਜਦੋਂ 9ਵੇਂ ਮਹੀਨੇ ਦਾ ਮਤਾ ਪਿਆ ਹੋਇਆ ਹੈ ਵਰਕ ਆਊਟਰ ਗਿਆ 10ਵੇਂ ਮਹੀਨੇ ਦਾ ਕੰਮ 5ਵੇਂ ਮਹੀਨੇ ਤੱਕ ਨਹੀਂ ਹੋਇਆ ਉਹਦਾ ਕੋਈ ਨਾ ਕੋਈ ਕਾਰਨ ਨਹੀਂ ਸੀ ਕਿ ਤੁਹਾਡੀ ਜਿਹੜੀ ਕਾਰਪੋਰੇਸ਼ਨ ਸੀ ਉਹ ਮੇਅਰ ਵੀ ਤੁਹਾਡੀ ਕਾਂਗਰਸ ਦੇ ਹੈਗਾ ਹਾਊਸ ਵੀ ਤੁਹਾਡੀ ਕਾਂਗਰਸ ਦਾ ਜਿੰਨੇ ਵੀ ਕਾਂਗਰਸੀ ਐਮਸੀ ਨੇ ਤੁਹਾਡੇ ਇਸ ਕਾਰਪੋਰੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਕੰਮ ਰੁਕਿਆ ਗਿਆ ਸੀ ਇਸ ਕਰਕੇ ਇਹ ਜਿਹੜਾ ਕੰਮ ਰੋਕਿਆ ਜਾਣ ਕਰਕੇ ਲੋਕ ਤਰਾ ਤਰਾ ਕਰਕੇ ਮਾਰਦੇ ਪਏ ਸੀ ਪਾਣੀ ਦੀ ਪ੍ਰੋਬਲਮ ਸੀਗੀ ਤੁਸੀਂ ਲੋਕ ਚਾਹੁੰਦੇ ਸੀਗੇ ਕਿ ਇਹ ਕਪੂਰਥਲੇ ਦੇ ਵਿੱਚ ਲੋਕਾਂ ਨੂੰ ਪਾਣੀ ਨਾ ਮਿਲੇ ਤੁਸੀਂ ਇਸ ਕਰਕੇ ਕੰਮ ਰੋਕਿਆ ਇਲੈਕਸ਼ਨਾਂ ਦੇ ਵਿੱਚ ਜਾ ਕੇ ਤੁਸੀਂ ਇਹ ਪ੍ਰੋਪਾਗੈਂਡਾ ਕ੍ਰੈਡਿਟ ਟੂ ਪਲਾਨ ਦੀ ਕੋਸ਼ਿਸ਼ ਕੀਤੀ ਕਿ ਇਹ ਜਿਹੜੀ ਪਾਣੀ ਦੀ ਸਪਲਾਈ ਹੈਗੀ ਹੈ ਅਸੀਂ ਕਰਾ ਰਹੇ ਆ ਜਾਂ ਸਿਵਰੇਜ ਸਫਾਈ ਅਸੀਂ ਕਰਾ ਰਹੇ ਆ ਸਾਰਾ ਕੁਝ ਜਿਹੜਾ ਨਗਰ ਕੌਂਸਲ ਹੈਗੀ ਆ ਉਹ ਕਰ ਰਹੀ ਆ ਕਪੂਰਥਲਾ ਜੀ ਔਰ ਸਰਕਾਰ ਕਰਦੀ ਪਈ ਸੀਗੀ हां ਹੁਣ ਕੋਡ ਲੱਗਾ ਹੋਣ ਦੇ ਕਰਕੇ ਉਹ ਜਿਹੜਾ ਉਹਨੂੰ ਓਪਨਿੰਗ ਨਹੀਂ ਕੀਤੀ ਜਾ ਸਕਦੀ ਸੀ ਕਿ ਵਾਟਰ ਪੰਪ ਦੀ ਔਰ ਉਹ ਤੁਸੀਂ ਜਿਹੜੀ ਓਪਨਿੰਗ ਤੁਹਾਡੇ ਜਿਹੜੇ ਐਮਐਲਐਨ ਇੱਕ ਮੁੱਤਰਾ ਦੇ ਰਾਜਪੰਸ ਕੋ ਰਾਣਾ ਜੀ ਉਹਨਾਂ ਨੇ ਆ ਕੇ ਜਿਹੜੀ ਇਹ ਓਪਨਿੰਗ ਕੀਤੀ ਮੈਂ ਸਮਝਦਾ ਬਿਲਕੁਲ ਗਲਤ ਹੈਗਾ ਹੈ ਓਪਨਿੰਗ ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਕਰ ਸਕਦੀ ਕਿਉਂਕਿ ਇਸ ਵੇਲੇ ਰਾਜ ਜਿਹੜਾ ਹੈਗਾ ਆ ਉਹ ਇਲੈਕਸ਼ਨ ਕਮਿਸ਼ਨ ਦਾ ਹੈਗਾ ਆ ਤੋ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ ਕਿ ਤੁਸੀਂ ਝੂਠ ਨਾ ਬੋਲਿਆ ਕਰੋ ਇਹ ਲੋਕਾਂ ਨੂੰ ਤੁਸੀਂ ਗੁੰਮਰਾਹ ਨਾ ਕਰੋ ਵੋਟਾਂ ਦੀ ਰਾਜਨੀਤੀ ਨਾ ਕਰੋ ਸੱਚ ਦੱਸੋ ਕਿ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਹੈਗਾ ਤੇ ਤੁਸੀਂ بار بار ਕਹਿ ਰਹੇ ਸੀ 27 ਮਹੀਨੇ ਪਹਿਲਾਂ ਜਿਹੜਾ ਪੰਪ ਨਹੀਂ ਲੱਗਿਆ ਹੁਣ ਲੱਗਿਆ ਹੁਣ ਇਸ ਲਈ ਲੱਗਿਆ ਕਿਉਂਕਿ ਵਰਕ ਆਰਡਰ ਹੀ ਇਸ ਸਰਕਾਰ ਦੇ ਵਿੱਚ ਹੋਇਆ ਪਹਿਲਾਂ ਤਾਂ ਕੀਤਾ ਨਹੀਂ ਸੀ ਤੁਸੀਂ ਤਾਂ ਉਹੀ ਰਾਜਨੀਤੀ ਖੇਡਦੇ ਆ ਰਹੇ ਹੋ ਜਿਵੇਂ ਕਿ 170 ਮੁਲਾਜ਼ਮ ਜਿਹੜੇ ਸੀਗੇ ਤੁਸੀਂ ਉਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਕੱਚਾ ਮੁਲਾਜ਼ਮਾਂ ਨੂੰ ਰੱਖਣਾ ਸੀਗਾ ਉਸੇ ਪਿਛਲੇ ਕਾਫੀ ਸਾਲਾਂ ਤੋਂ ਉਹ ਮਤਾ ਪਾਇਆ ਹੋਇਆ ਸੀਗਾ ਤੁਸੀਂ ਬਾਅਦ ਵਿੱਚ ਮਤਾ ਕੈਨਸਲ ਕਰ ਦਿੱਤਾ ਬਾਅਦ ਵਿੱਚ ਤੁਸੀਂ ਭੰਡਾ ਫੋੜਨ ਦੀ ਕੋਸ਼ਿਸ਼ ਕੀਤੀ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਨਹੀਂ ਪੱਕੇ ਹੁੰਦੀ ਆ ਐਮਪਲਾਈ ਰੱਖ ਨਹੀਂ ਦਿੰਦੀ ਹੈਗੀ ਇਹ ਕਿਤੇ ਨਾ ਕਿਤੇ ਗਲਤ ਹੋ ਰਿਹਾ ਸਾਰਾ ਕੁਝ ਇਹ ਲੋਕਾਂ ਨੂੰ ਗੁੰਮਰਾਹਾ ਕਰੋ ਗੁੰਮਰਾਹ ਲੋਕ ਨਹੀਂ ਹੋਣਗੇ ਕਿਉਂਕਿ ਲੋਕ ਕਪੂਰਥਲੇ ਦੇ ਸਿਆਣੇ ਨੇ ਚੰਗੇ ਨੇ ਸੂਝਵਾਨ ਨੇ ਤੇ ਜਿਹੜਾ 7-8000 ਵੋਟ ਦਾ ਫਰਕ ਹੈਗਾ ਬਹੁਤਾ ਦੂਰ ਹੋਊਗਾ ਹੋਊਗਾ ਕਪੂਰਥਲੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਹ ਹੁਣ ਜਿਹੜੀ 2024 ਦੀ ਇਲੈਕਸ਼ਨ ਹੋ ਰਹੀ ਹੈ ਲਗ ਲਗਭਗ 15000 ਵੋਟ ਨਾਲ ਕਾਂਗਰਸ ਨੂੰ ਪਿੱਛੇ ਛੱਡ ਕੇ ਨੰਬਰ 1 ਤੇ ਆਈ ਜੀ